ਏ ਜੀ ਸਰੇਂਦਰ ਕੌਰ ਦੀ ਇੱਕ ਲੜਕੀ ਆ ਜੀ ਉਹ ਪ੍ਰਾਈਵੇਟ ਟੀਚਰ ਕਰਦੀ ਨੌਕਰੀ ਕਰਦੀ ਆ ਉਹਨੇ ਕੱਲ ਸਾਨੂੰ ਆਣ ਕੇ ਸ਼ਾਮਤ ਲਾ ਦਿੱਤੀ ਸੀ ਕਿ ਵੀ ਮੈਂ ਆਪਣੇ ਮਾਮੇ ਦੇ ਨਾਲ ਆਪਣੇ ਮਾਮੇ ਦੇ ਘਰ ਹੀ ਮਸਤਫਾ ਨੂੰ ਜਾ ਰਹੀ ਸੀਗੀ ਮੋਟਰਸਾਈਕਲ ਦੇ 2 ਮੋਨੇ 9 ਚੋਂ ਆਏ ਨੇ ਤੇ ਉਹਦੇ ਕੋਲੋਂ ਜਿਹੜਾ ਇੱਕੋ ਤਾਂ ਫੋਨ ਆ ਉਹ ਖੋ ਕੇ ਲੈ ਗਏ ਅਸੀਂ ਜਿਹੜੇ ਉੱਥੇ ਕੈਮਰੇ ਲੱਗੇ ਸੀ ਕੈਮਰੇ ਖੰਗਾਲੇ ਤੇ ਕੈਮਰਿਆਂ ਦੇ ਮੁਤਾਬਕ ਅਸੀਂ ਲੱਭਦੇ ਲੱਭਦੇ ਜੀ ਉੱਥੇ ਗਏ ਆ ਵੀਰਕਾ ਵੀਰਕੇ ਤੋਂ ਚਲਕੇ ਇੱਕ ਅਸੀਂ ਗ੍ਰਿਫਤਾਰ ਕੀਤਾ ਜਿਹਦਾ ਸੂਰਜ ਨਾ ਦਾ ਲੜਕਾ ਜੀ ਵੀਰਕੇ ਰਿੰਦਾ ਉਹਦੇ ਕੋਲੋਂ ਖੋਇਆ ਹੋਇਆ ਮੋਬਾਈਲ ਵਾਰਦਾਤ ਸਮੇ ਵਰਤਿਆ ਹੋਇਆ ਮੋਟਰਸਾਈਕਲ ਬਰਬੰਦ ਹੋ ਗਿਆ ਉਹਦਾ ਇਹਦਾ ਸਾਥੀ ਆ ਜੀ ਪ੍ਰਿੰਸ ਵੀਰਕਾ ਉਹ ਮੌਕੇ ਤੋਂ ਭੱਜਣੇ ਸਫਲ ਹੋ ਗਿਆ ਕੱਲ ਮੋਟਰਸਾਈਕਲ ਸੀ ਇਹ ਵੀ ਚੋਰੀ ਦਾ ਸੀ ਇਹਨਾਂ ਦਾ ਨਹੀਂ ਜੀ ਇਹ ਚੋਰੀ ਦਾ ਨਹੀਂ ਸੀ ਜੀ ਇਹ ਦਾ ਭੈਣ ਦਾ ਜੀ ਇਹਦੇ ਉੱਪਰੋਂ ਹੀ ਇਹਦਾ ਪੁਆਇਆ ਜੀ ਮੋਟਰਸਾਈਕਲ ਪਰੋਈਏ ਤੇ ਸੱਦਿਆ ਸੀ ਤਦੀਕ ਕਹਿੰਦਾ ਉਹ ਪਰੋਈਏ ਦੇ ਨਾਂ ਤੇ ਜੀ ਇਹਦੇ ਤੇ ਦੋ ਮੁਕਦਰਮੇ ਦਰਜ ਨੇ ਜੀ ਇੱਕ ਚੋਰੀ ਦਾ ਤੇ ਕੈਲਿਫੇਸਰ ਦਰਜ ਹੈ ਜੀ ਇਹ ਜੀ ਸਰੇਂਦਰ ਕੌਰ ਦੀ ਇੱਕ ਲੜਕੀ ਆ ਜੀ ਉਹ ਪ੍ਰਾਈਵੇਟ ਟੀਚਰ ਕਰਦੀ ਨੌਕਰੀ ਕਰਦੀ ਆ ਉਹਨੇ ਕੱਲ ਸਾਨੂੰ ਆਣ ਕੇ ਸ਼ਾਮਤ ਲਾ ਦਿੱਤੀ ਸੀ ਕਿ ਮੈਂ ਆਪਣੇ ਮਾਮੇ ਦੇ ਨਾਲ ਆਪਣੇ ਮਾਮੇ ਦੇ ਘਰ ਹੀ ਮਸਤਬਾ ਨੂੰ ਜਾ ਰਹੀ ਸੀ ਜੀ ਮੋਟਰਸਾਈਕਲ ਦੇ ਦੋ ਮੁੰਨੇ ਨੌਜੋਨ ਆਏ ਨੇ ਤੇ ਉਹਦੇ ਕੋਲੋਂ ਜਿਹੜਾ ਇੱਕੋ ਤਾਂ ਫੋਨ ਹੈ ਉਹ ਖੋ ਕੇ ਲੈ ਗਏ। ਅਸੀਂ ਜਿਹੜੇ ਉੱਥੇ ਕੈਮਰੇ ਲੱਗੇ ਸੀ ਕੈਮਰੇ ਖੰਗਾਲੇ ਤੇ ਕੈਮਰਿਆਂ ਦੇ ਮੁਤਾਬਕ ਅਸੀਂ ਲੱਭਦੇ ਲੱਭਦੇ ਜੀ ਉੱਥੇ ਗਏ ਆ ਵੇਰਕਾ। ਵੇਰਕੇ ਤੋਂ ਚੱਲ ਕੇ ਇੱਕ ਅਸੀਂ ਗ੍ਰਿਫਤਾਰ ਕੀਤਾ ਜਿਹਦਾ ਸੂਰਜਨਾ ਦਾ ਲੜਕਾ ਜੀ ਵੇਰਕੇ ਰਹਿੰਦਾ। ਉਹਦੇ ਕੋਲੋਂ ਖੋਇਆ ਹੋਇਆ ਮੋਬਾਈਲ ਵਾਰਦਾਤ ਸਮੇ ਵਰਤਿਆ ਹੋਇਆ ਮੋਟਰਸਾਈਕਲ ਬਰਬੰਦ ਹੋ ਗਿਆ। ਉਹਦਾ ਇਹਦਾ ਸਾਥੀ ਆ ਜੀ ਪ੍ਰਿੰਸ ਵੇਰ ਦਾ ਉਹ ਮੌਕੇ ਤੋਂ ਭੱਜਣੇ ਸਫਲ ਹੋ ਗਏ ਦੋਵੇਂ ਬੰਦੇ ਅਸੀਂ ਨਾਮਜ਼ਦ ਕਰਕੇ ਇੱਕ ਨੂੰ ਗ੍ਰਿਫਤਾਰ ਕਰ ਲਿਆ ਬਰਾਬਰ ਦੀ ਮੋਬਾਈਲ ਵੀ ਕਰ ਲਿਆ ਤੇ ਮੋਟਰਸਾਈਕਲ ਵੀ ਕਰ ਲਿਆ ਇਹਨਾਂ ਦਾ ਮੋਟਰਸਾਈਕਲ ਸੀ ਇਹ ਵੀ ਚੋਰੀ ਦਾ ਸੀ ਇਹਨਾਂ ਦਾ ਨਹੀਂ ਜੀ ਇਹ ਚੋਰੀ ਦਾ ਨਹੀਂ ਸੀ ਜੀ ਇਹ ਦਾ ਭੇੜਦਾ ਜੀ ਇਹਦੇ ਪਰੋਈਏ ਦਾ ਪੂੰਗਾ ਜੀ ਮੋਟਰਸਾਈਕਲ ਪਰੋਈਆ ਤੋਂ ਵੀ ਸੱਦਿਆ ਸੀ ਤਸਦੀਕ ਕਰਿਆ ਉਹ ਪਰੋਈਏ ਦੇ ਨਾਂ ਤੇ ਸੋ ਉਸ ਤੋਂ ਪਹਿਲੇ ਵੀ ਇਹਨਾਂ ਦਾ ਇਸ ਤਰ੍ਹਾਂ ਦੀ ਵਾਰਦਾਤਾਂ ਕੀਤੀਆਂ ਕਹਿੰਦੇ ਨੇ। ਜੀ ਇਹਦੇ ਤੇ ਦੋ ਮੁਕਦਮੇ ਦਰਜ ਨੇ ਜੀ। ਇੱਕ ਚੋਰੀ ਦਾ ਤੇ ਕੈਲੀਬਰ ਦਾ ਦਰਜਾਇਆ ਗਿਆ ਸੀ। ਸਿਰਫ ਉਹਦੀ ਕੋ ਟੀਮ ਮੈਂਬਰ ਇਹਦੇ ਨਾਲ ਕੋਈ ਗਿਆ ਜਾਂ ਜਿਹੜੇ ਕਰਦੇ ਮੋਬਾਈਲ ਟਾਂਕੂਆ ਕਰਦੇ ਕਿੱਥੇ ਉਹੀ ਰੇਸ਼ ਰਹੀ ਕੀ ਕੋ ਬਤਨ ਲਗਾ। ਤੇ ਜੀ ਤਸਦੀਕ ਕਰ ਰਹੇ ਹਾਂ ਜੀ ਅਜੇ ਜਿਹੜਾ ਫੋਨ ਖੋਇਆ ਹੋਇਆ ਹੈ ਜੀ ਇਹਦੀ ਜੀਬ ਚੋਂ ਮਿਲ ਗਿਆ ਸਾਨੂੰ। ਤੇ ਅਸੀਂ ਕਰੀਬ ਪਤਨਾ 4 ਘੰਟੇ ਵਿੱਚ ਟਰੇਸ ਕਰ ਲਿਆ ਜੀ। ਇਸ ਕਰਕੇ ਇਹਨੂੰ ਗਾਹ ਵੇਚ ਦਾ ਮੌਕਾ ਹੀ ਨਹੀਂ ਮਿਲਿਆ। ਤੇ ਪਹਿਲਾਂ ਵੀ ਇਸ ਦੇ ਉੱਪਰ ਕੋਈ ਇਦਾਂ ਦੇ ਵਾਅਦਾਤਾਂ ਦੇ ਨਸ਼ੇ ਦਾਦੀ ਕੀ ਕੀ ਨਸ਼ਾ ਕਰਦਾ ਜੀ ਨਸ਼ੇ ਦਾਦੀ ਹੈ ਤੇ ਦੋ ਮਤੂ ਕੀ ਹੈ ਬੈਕਗ੍ਰਾਉਂਡ ਬੈਕਗ੍ਰਾਉਂਡ ਜੀ ਜੀ ਨਸ਼ੇ ਕਰਨ ਦਾਦੀ ਆ ਥੋੜਾ ਜਿਹਾ ਵਿਆਹ ਹੋਇਆ ਇਹਦਾ ਤੇ ਨਸ਼ੇ ਦੀ ਪੂਰਤੀ ਵਾਸਤੇ ਇਹ ਆ ਮੋਬਾਈਲ ਖੋ ਕੇ ਤੇ ਆਪਣਾ ਨਸ਼ੇ ਦੀ ਪੂਰਤੀ ਕਰਦਾ ਸਿਰ ਪਰਿਵਾਰ ਚੋਂ ਕੌਣ ਕੌਣ ਰਹੇਗਾ ਪਰਿਵਾਰ ਚੋਂ ਜੀ ਇਹਦਾ ਇੱਕ ਭਰਾ ਵੀ ਆ ਇੱਕ ਤਾਂ ਬਾਪ ਆ ਬਾਕੀ ਦੀ ਵਾਈਫ ਹੈ ਜੀ ਸਰ ਇਹ ਕਿਸ ਤਰ੍ਹਾਂ ਦਾ ਮੁਕਦਮਾ ਹੈ ਇੱਥੇ ਪਹਿਲਾਂ ਵੀ ਦਰਜ ਹੈਗਾ ਨਹੀਂ ਇਹਦੇ ਚ ਖੋਦ ਮੁਕਦਮਾ ਨਹੀਂ ਚੋਰੀ ਦਾ ਮੁਕਦਮਾ ਤੇ ਐਂਡੀਫਿਸ ਦਾ ਮੁਕਦਮਾ ਇੱਥੇ ਦਰਜ ਜਾਏਗਾ ਸਰ ਜਿਹੜਾ ਦੂਸਰਾ ਬੰਦਾ ਉਹ ਵੀ ਜਲਦੀ ਜਲਦੀ ਹਾਂਜੀ ਜਲਦੀ ਤੋਂ ਜਲਦੀ ਕਰਤਾ ਕੀਤਾ ਜੀ ਪ੍ਰਿੰਸ ਆ ਗਿਆ ਹੀ ਮोटा ਨਾਮ ਜਿਤ ਕਰ ਲਿਆ ਸਰ ਜਿਹੜੀ ਲੜਕੀ ਸੀ ਉਹ ਕਿੱਥੇ ਕਿੱਥੇ ਹੈ ਸੀ ਕਿੱਥੇ ਹੋਏ ਕਿੱਥੇ ਜਾਣਾ ਸੀ ਉਹ ਜੀ ਆਪਣੇ ਘਰੋਂ ਹੀ ਆਪਣੇ ਮਾਮੇ ਦੇ ਘਰੋਂ ਵੇਰ ਕੇ ਮੁਸਤਾਫਾ ਜਾ ਰਹੀ ਸੀ ਜੀ ਉਹ ਰਹਿੰਦੀ ਫਿਰਾਲ ਮੁਸਤਾਫਾ ਦੀ ਹੈ ਤੇ ਆਪਣੇ ਲੱਗੀ ਉਹਦੇ ਨਾਲ ਕੇ ਨਹੀਂ ਆਪਣੇ ਮਾਮੇ ਦੇ ਨਾਲ ਜਾ ਰਹੀ ਸੀ ਕਿ ਤੇ ਉਦੋਂ ਫੋਨ ਹੋ ਗਿਆ ਸਰ ਇਹ ਮੋਬਾਈਲ ਇਕੱਲਾ ਖੋਇ ਕੋਈ ਸੱਡਪਿਟ ਤਾਂ ਨਹੀਂ ਲਈ ਨਹੀਂ ਜ ਕਿ ਸੀਸੀਟੀਵੀ ਵਗੈਰਾ ਦੇ ਸਾਹਮਣੇ ਆ ਹਾਂਜੀ ਸੀਸੀਟੀਵੀ ਤੇ ਦੀ شناخت ਕੀਤੀ ਹੈ ਜੀ ਇਹ ਮੋਟਰਸਾਈਕਲ ਦੀ ਤੇ ਇਹਦੇ ਬੰਦੇ ਦੀ ਇਹਦੀ ਕੱਪੜੀਆਂ ਦੀ ਇਹਦੇ ਹੁਲੀਏ ਦੇ ਮੁਤਾਬਕ ਅਸੀਂ ਇਹਦਾ ਪਿੱਛਾ ਕਰਦੇ ਇੱਕ ਕੈਮਰੇ ਨੂੰ ਖੰਗਾਲਦੇ ਦੇ ਵੇਰਕੇ ਤੱਕ ਗਏ ਆ ਤੇ ਵੇਰਕੇ ਤੈਨੂੰ ਗ੍ਰਿਫਤਾਰ ਕੀਤਾ ਤੇ ਸਰ ਇਸ ਤੋਂ ਹੋਰ ਵੀ ਕੋਈ ਚੀਜ਼ਾਂ ਮਿਲੀਆਂ ਕਿ ਕੱਲਾ ਵਸੇ ਨਹੀਂ ਹਜੇ ਫਿਰ ਹਾਲ ਇਹਦੇ ਕੋ ਮੋਬਾਈਲ ਤੇ ਮੋਟਰਸਾਈਕਲ ਮਿਲਿਆ ਬਾਕੀ ਤਸਦੀਕ ਜਾਰੀ ਹੈ ਜੀ ਤਫਤੀਸ਼ ਦੇ ਦੌਰਾਨ ਜੋ ਵੀ ਗੱਲ ਸਾਹਮਣੇ ਆਉਗੀ ਫਿਰ ਤੁਹਾਨੂੰ ਦੱਸ ਦਾਂਗੇ